ਕਿ ਸਰਦਾਰ ਗਜਿੰਦਰ ਸਿੰਘ ਵਾਕਿਆ ਹੀ ਅੱਜ ਕੌਮ ਦਾ ਉਹ ਨਿਬੜੇ ਨੇ ਔਰ ਆਪਣੇ ਤਿਹੱਤਰ ਸਾਲਾਂ ਦੇ ਵਿੱਚੋਂ ਤਰਤਾਲੀ ਸਾਲ ਸੰਘਰਸ਼ ਦੇ ਲੇਖੇ ਲਾ ਕੇ ਉਹਨਾਂ ਨੇ ਕਮਾਈ ਕੀਤੀ ਆ। ਔਰ ਜਿਹੜੀਆਂ ਗੱਲਾਂ ਉਹ ਕਹਿੰਦੇ ਸੀ ਕਿ ਗਜਿੰਦਰ ਸਿੰਘ ਸਭ ਦਾ ਹੈ ਤੇ ਸਭ ਉਸਦੇ ਨੇ, ਅੱਜ ਉਹਨਾਂ ਗੱਲਾਂ ਦੇ ਉੱਤੇ ਇੱਥੇ ਮੋਹਰ ਲੱਗੀ ਆ। ਪਾਕਿਸਤਾਨ ਦੀ ਧਰਤੀ ਦੇ ਉੱਤੇ ਆਪਣੇ ਆਖਰੀ ਸਾਹ ਲੈਣ ਵਾਲੇ ਭਾਈ ਗਜਿੰਦਰ ਸਿੰਘ ਜੀ ਅਤੇ ਉਹਨਾਂ ਦੇ ਨਾਲ ਨਾਲ ਕੈਨੇਡਾ ਦੀ ਧਰਤੀ ਦੇ ਉੱਤੇ ਇੰਡੀਅਨ ਗਵਰਨਮੈਂਟ ਵੱਲੋਂ ਅਸੈਸੀਨੇਟ ਕੀਤੇ ਗਏ ਭਾਈ ਹਰਦੀਪ ਸਿੰਘ ਨਿੱਜਰ ਅਤੇ ਪਾਕਿਸਤਾਨ ਦੀ ਧਰਤੀ ਦੇ ਉੱਤੇ ਅਸੈਸੀਨੇਟ ਕੀਤੇ ਗਏ ਭਾਈ ਪਰਮਜੀਤ ਸਿੰਘ ਪੰਜਵੜ, ਉਹਨਾਂ ਤਿੰਨਾਂ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਸੁਸ਼ੋਭਿਤ ਕੀਤੀ ਜਾਏਗੀ।
ਅਵਤਾਰ ਸਿੰਘ ਖੰਡੇ ਦਾ ਨਾਂ ਨਹੀਂ ਲਿਆ, ਜਿਹੜਾ ਮੈਂ ਸਿੰਘ ਸਾਹਿਬ ਨੂੰ ਕਿਹਾ ਕਿ ਇਹਨੂੰ ਵੀ ਵਿੱਚ ਰੱਖੋ, ਕਿਉਂ ਕਰਕੇ ਇਸ ਨੂੰ ਹਿੰਦ ਹਕੂਮਤ ਨੇ ਜ਼ਹਿਰ ਦੇ ਕੇ ਇਹਨਾਂ ਦਾ ਇਹਨਾਂ ਨੂੰ ਸ਼ਹੀਦ ਕੀਤਾ ਸੀਗਾ। ਜੇ ਪਾਕਿਸਤਾਨ ਇਹੋ ਜਿਹੇ ਖਾੜਕੂ ਭੇਜਦਾ ਤਾਂ ਮੋਦੀ ਸਾਹਿਬ ਦੀ ਸਰਕਾਰ ਇੰਡੀਆ ਦੀ ਉਹ ਘੱਟ ਨਹੀਂ, ਜਿਸ ਨੇ ਇੱਕ ਪਾਲਿਸੀ ਬਣਾਈ ਹੈ ਕਿ ਜਿਹੜੇ ਵੀ ਸਿੱਖ ਖਾਲਿਸਤਾਨ ਦਾ ਨਾਂ ਲੈਣਗੇ, ਪ੍ਰਚਾਰ ਕਰਨਗੇ, ਉਹਨਾਂ ਨੂੰ ਹਕੂਮਤ ਮਰਵਾ ਦੂਗੀ। ਸਾਡੇ ਆਪਣੇ ਮੁਲਕ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਹਰਿਆਣੇ ਦੇ ਵਿੱਚ ਤੇ ਪੰਜਾਬ ਦੇ ਵਿੱਚ ਹਕੂਮਤ ਨੇ ਮੂਸੇਵਾਲੇ ਨੂੰ ਸ਼ਹੀਦ ਕੀਤਾ ਹੈਗਾ। ਮੈਂ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਤੇ ਪਾਕਿਸਤਾਨ ਦੇ ਫੌਜ ਦੇ ਜਰਨੈਲ ਦਾ ਬਹੁਤ ਰਿਣੀ ਹੈ ਔਰ ਸ਼ੁਕਰੀਆ ਕਰਦਾ ਕਿ ਕੋਈ ਨਾ ਕੋਈ ਜਗ੍ਹਾ ਸਿੱਖਾਂ ਦੇ ਲਈ ਬਚ ਗਈ ਹੈ, ਜਿੱਥੇ ਉਹ ਆਜ਼ਾਦੀ ਦੀ ਸੋਚ ਰੱਖ ਕੇ ਪਨਾਹ ਲੈ ਰਹੇ ਹੈ।
ਸਾਰਿਆਂ ਦੇ ਰਿਣੀ ਆ ਕਿ ਜਿਨ੍ਹਾਂ ਨੇ ਦਲ ਖਾਲਸਾ ਦੇ ਮਰਹੂਮ ਆਗੂ ਨੂੰ ਇੰਨਾ ਪਿਆਰ ਅਤੇ ਸਤਿਕਾਰ ਬਖਸ਼ਿਆ ਹੈ। ਉੱਥੇ ਹੀ ਸਾਡੇ ਜੇਲ੍ਹਾਂ ਦੇ ਵਿੱਚ ਬੈਠੇ ਯੋਧਿਆਂ ਨੇ ਵੀ ਸੋਗ ਸੰਦੇਸ਼ ਭੇਜੇ ਨੇ। ਜਲਾਵਤਨ ਬੈਠੇ ਯੋਧਿਆਂ ਦੇ ਸੋਗ ਸੰਦੇਸ਼ ਵੀ ਆਏ ਨੇ, ਜਿਨ੍ਹਾਂ ਦੇ ਵਿੱਚੋਂ ਭਾਈ ਜਗਤਾਰ ਸਿੰਘ ਹਵਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਜਗਤਾਰ ਸਿੰਘ ਤਾਰਾ, ਬੱਬਰ ਖਾਲਸਾ ਇੰਟਰਨੈਸ਼ਨਲ ਅਤੇ ਹੋਰ ਬਾਕੀ ਜਥੇਬੰਦੀਆਂ ਦੇ ਸੋਗ ਮਤੇ ਆਏ ਨੇ। ਅਸੀਂ ਉਹਨਾਂ ਸਾਰਿਆਂ ਦੇ ਵੀ ਰਿਣੀ ਹਾਂ। ਅੱਜ ਦੇ ਅਖੰਡ ਪਾਠ ਸਾਹਿਬ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੰਬੋਧਨ ਕੀਤਾ ਔਰ ਉਹਦੇ ਵਿੱਚ ਜਿੱਥੇ ਉਹਨਾਂ ਨੇ ਸਰਦਾਰ ਗਜਿੰਦਰ ਸਿੰਘ ਹੋਣਾ ਦੀ ਘਾਲ ਕਮਾਈ ਨੂੰ, ਉਹਨਾਂ ਦੀ ਸੇਵਾ ਨੂੰ ਵੇਖਦੇ ਹੋਏ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ, ਉੱਥੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਹਜ਼ਾਰ ਵੀਹ ਦੇ ਵਿੱਚ ਜੋ ਉਹਨਾਂ ਨੂੰ ਜਲਾਵਤਨ ਸਿੱਖ ਯੋਧਾ ਦੀ ਉਪਾਧੀ ਦੇ ਨਾਲ ਸਨਮਾਨਿਤ ਕੀਤਾ ਗਿਆ ਸੀ, ਉਸ ਦਾ ਜ਼ਿਕਰ ਕਰਦੇ ਹੋਏ ਆਉਣ ਵਾਲੀ ਮੀਟਿੰਗ ਦੇ ਵਿੱਚ ਉਸ ਨੂੰ ਅਮਲੀ ਰੂਪ ਪਹਿਨਾਉਣ ਦੀ ਵੀ ਗੱਲ ਕੀਤੀ ਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਦੂਸਰਾ ਜਿਹੜਾ ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਵੱਡਾ ਐਲਾਨ ਕੀਤਾ ਆ ਕਿ ਪਾਕਿਸਤਾਨ ਦੀ ਧਰਤੀ ਦੇ ਉੱਤੇ ਆਪਣੇ ਆਖਰੀ ਸਾਹ ਲੈਣ ਵਾਲੇ ਭਾਈ ਗਜਿੰਦਰ ਸਿੰਘ ਜੀ ਅਤੇ ਉਹਨਾਂ ਦੇ ਨਾਲ ਨਾਲ ਕੈਨੇਡਾ ਦੀ ਧਰਤੀ ਦੇ ਉੱਤੇ ਇੰਡੀਅਨ ਗਵਰਨਮੈਂਟ ਵੱਲੋਂ ਅਸੈਸੀਨੇਟ ਕੀਤੇ ਗਏ ਭਾਈ ਹਰਦੀਪ ਸਿੰਘ ਨਿੱਜਰ ਅਤੇ ਪਾਕਿਸਤਾਨ ਦੀ ਧਰਤੀ ਦੇ ਉੱਤੇ ਅਸੈਸੀਨੇਟ ਕੀਤੇ ਗਏ ਭਾਈ ਪਰਮਜੀਤ ਸਿੰਘ ਪੰਜਵੜ, ਉਹਨਾਂ ਤਿੰਨਾਂ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਸੁਸ਼ੋਭਿਤ ਕੀਤੀ ਜਾਏਗੀ। ਉਹਨਾਂ ਸ਼੍ਰੋਮਣੀ ਕਮੇਟੀ ਨੂੰ ਇਹ ਹਦਾਇਤ ਵੀ ਦਿੱਤੀ ਆ। ਸੋ ਅਸੀਂ ਇਹਨਾਂ ਦੋਵਾਂ ਫੈਸਲਿਆਂ ਦੇ ਉੱਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ welcome ਕਰਦੇ ਹਾਂ ਕਿ ਉਹਨਾਂ ਨੇ ਇਹ ਫੈਸਲੇ ਲਏ ਨੇ। ਔਰ ਉਹਦੇ ਨਾਲ ਨਾਲ ਹੀ ਜਿੰਨਾ ਵੀ ਪੰਥ ਇੱਥੇ ਇਕੱਠਾ ਆ, ਅਕ੍ਰੋਸ ਦੀ ਪਾਰਟੀ ਲਾਈਨਸ, ਕੱਲਾ ਕਾਰਜਾਂ ਦੇ ਸਰਗਰਮ ਨੇ, ਉਹਨਾਂ ਸਾਰਿਆਂ ਦੇ ਨੁਮਾਇੰਦੇ ਜਿਹੜੇ ਇੱਥੇ ਪਹੁੰਚੇ ਆ, ਇਸ ਗੱਲ ਦੀ ਗਵਾਹੀ ਭਰਦੇ ਆ ਕਿ ਸਰਦਾਰ ਗਜਿੰਦਰ ਸਿੰਘ ਵਾਕਿਆ ਹੀ ਅੱਜ ਕੌਮ ਦਾ ਉਹ ਨਿਬੜੇ ਨੇ ਔਰ ਆਪਣੇ ਤਿਹੱਤਰ ਸਾਲਾਂ ਦੇ ਵਿੱਚੋਂ ਤਰਤਾਲੀ ਸਾਲ ਸੰਘਰਸ਼ ਦੇ ਲੇਖੇ ਲਾ ਕੇ ਉਹਨਾਂ ਨੇ ਕਮਾਈ ਕੀਤੀ ਆ। ਔਰ ਜਿਹੜੀਆਂ ਗੱਲਾਂ ਉਹ ਕਹਿੰਦੇ ਸੀ ਕਿ ਗਜਿੰਦਰ ਸਿੰਘ ਸਭ ਦਾ ਤੇ ਸਭ ਉਸਦੇ ਨੇ, ਅੱਜ ਉਹਨਾਂ ਗੱਲਾਂ ਦੇ ਉੱਤੇ ਇੱਥੇ ਮੋਹਰ ਲੱਗੀ ਆ। ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਸਰਦਾਰ ਸਿਮਰਨਜੀਤ ਸਿੰਘ ਮਾਨ ਜੋ ਖਾਸ ਤੌਰ ਦੇ ਉੱਤੇ ਇੱਥੇ ਪਹੁੰਚੇ ਨੇ ਔਰ ਭਾਈ ਹਰਪਾਲ ਸਿੰਘ ਜੀ ਚੀਮਾ ਮੇਰੇ ਖੱਬੇ, ਮਾਨ ਸਾਹਿਬ ਤੇ ਚੀਮਾ ਸਾਹਿਬ ਜਦੋਂ ਐਡਰੈਸ ਕਰ ਦੇਣਗੇ, ਉਸ ਤੋਂ ਬਾਅਦ ਫਿਰ ਸਾਂਝੇ ਜਿਹੜੇ ਸਵਾਲ ਨੇ ਉਹ ਲਏ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ ਜੀ।
ਹਾਂਜੀ ਚੀਮਾ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜਿਹੜਾ
ਦੇਖੋ, ਅਹ ਮਾਨ ਮਾਨ ਸਾਹਿਬ ਨੇ ਇੱਕ ਤਾਂ ਗੱਲ ਹੈ ਕਿ ਸਭ ਦੇ ਅਸੀਂ ਰਿਣੀ ਆ ਸਿੱਖ ਕੌਮ ਦੇ, ਜਿਨ੍ਹਾਂ ਨੇ ਅੱਜ ਅਹ, ਗਜਿੰਦਰ ਸਿੰਘ ਉਹਨਾਂ ਦੀ ਜਿਹੜੀ ਤਰਵੰਜਾ ਸਾਲ ਦੀ ਉਹਨਾਂ ਦੀ ਪੰਥ ਦੀ ਸੇਵਾ ਸੀਗੀ, ਉਹਨੂੰ ਰੈਕੋਗਨਾਈਜ਼ ਕੀਤਾ ਹੈਗਾ। ਔਰ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਔਰ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ, ਉਹਨਾਂ ਦੇ ਵੀ ਅਸੀਂ ਧੰਨਵਾਦ ਕਰਦੇ ਹਾਂ, ਉਹਨਾਂ ਨੇ ਜਿਨ੍ਹਾਂ ਨੇ ਆਪਣੇ ਪ੍ਰੋਗਰਾਮ ਹੈ ਜਿਹੜੇ ਅੱਜ ਆਉਣ ਵਾਲੇ ਸਮੇਂ ਦੇ ਵਿੱਚ ਗਜਿੰਦਰ ਸਿੰਘ ਉਹਨਾਂ ਦੀ ਨਿਮਿਤ, ਉਹਨਾਂ ਦੀ ਸੇਵਾ ਦੇ ਨਿਮਿਤ ਮਤਲਬ ਕਰਨੇ ਨੇ। ਤੇ ਬਾਹਰਲੀਆਂ ਜਥੇਬੰਦੀਆਂ ਦੇ ਸਾਰਿਆਂ ਦੇ ਅਸੀਂ ਅੱਜ ਅ, ਰਿਣੀ ਆ ਉਹਨਾਂ ਦੇ, ਜਿਨ੍ਹਾਂ ਨੇ ਭਾਈ ਗਜਿੰਦਰ ਸਿੰਘ ਉਹਨਾਂ ਦੀ ਦੇ ਯਾਦ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪ੍ਰੋਗਰਾਮ ਕਰਦੇ ਆ।
ਇੱਕ ਸਾਹਿਬ, ਜਿਹੜਾ ਸਿੱਖਾਂ ਉੱਤੇ ਨਵਾਂ ਕਾਨੂੰਨ ਕੀਤਾ ਜਾ ਰਿਹਾ ਹੈ, ਐਨ ਐਸ ਏ ਖਾਲਿਸਤਾਨ।
ਮਾਨ ਸਾਹਿਬ ਨੂੰ ਪਹਿਲਾਂ ਐਡਰੈਸ ਕਰਦੇ, ਇਹਦੇ ਫਿਰ ਸਵਾਲ ਲਵਾਂਗੇ। ਪਹਿਲਾਂ ਮਾਨ ਸਾਹਿਬ ਪ੍ਰੈਸ ਨੂੰ ਐਡਰੈਸ ਕਰਨਗੇ, ਉਸ ਤੋਂ ਬਾਅਦ ਫਿਰ ਸਾਰੇ ਜਿਹੜੇ ਸਾਰੇ ਸਵਾਲ ਨੇ ਉਹ ਲਏ ਜਾਣ।
ਹਾਂਜੀ ਮਾਨ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਸਿੱਖ ਕੌਮ ਦੇ ਲਈ ਭਾਗਾਂ ਵਾਲਾ ਦਿਨ ਹੈ ਕਿ ਭਾਈ ਗਜਿੰਦਰ ਸਿੰਘ ਜੀ ਜਿਹੜੇ ਅੱਜ ਸਾਡੇ ਵਿੱਚ ਨਹੀਂ ਹੈਗੇ, ਉਹਨਾਂ ਦੀ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਹੋਈ ਹੈ ਔਰ ਉਹਨਾਂ ਨੂੰ ਬਹੁਤ ਵੱਡੀ ਇੱਜ਼ਤ ਬਖਸ਼ੀ ਗਈ ਹੈ। ਉਹਨਾਂ ਦੇ ਨਾਲ ਹਰਦੀਪ ਸਿੰਘ ਨਿੱਜਰ ਨੂੰ ਤੇ ਪਰਮਜੀਤ ਸਿੰਘ ਪੰਜਵੜ ਨੂੰ ਤੇ ਅਵਤਾਰ ਸਿੰਘ ਖੰਡੇ ਦਾ ਨਾਂ ਨਹੀਂ ਲਿਆ, ਜਿਹੜਾ ਮੈਂ ਸਿੰਘ ਸਾਹਿਬ ਨੂੰ ਕਿਹਾ ਕਿ ਇਹਨੂੰ ਵੀ ਵਿੱਚ ਰੱਖੋ, ਕਿਉਂ ਕਰਕੇ ਇਸ ਨੂੰ ਹਿੰਦ ਹਕੂਮਤ ਨੇ ਜ਼ਹਿਰ ਦੇ ਕੇ ਇਹਨਾਂ ਦਾ ਇਹਨਾਂ ਨੂੰ ਸ਼ਹੀਦ ਕੀਤਾ ਸੀਗਾ। ਮੋਦੀ ਸਰਕਾਰ ਇਲਜ਼ਾਮ ਲਾ ਰਹੀ ਹੈ ਕਿ ਪਾਕਿਸਤਾਨ ਦੇ ਵਿੱਚੋਂ ਬਹੁਤ ਵੱਡੇ ਜਥੇ ਆ ਰਹੇ ਹੈ ਜਿਹੜੇ ਕਸ਼ਮੀਰ, ਜੰਮੂ ਤੇ ਹੋਰ ਜਗ੍ਹਾ ਦੇ ਵਿੱਚ ਖਾੜਕੂਵਾਦ ਕਰ ਰਹੇ ਹੈ। ਪਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਜੇ ਪਾਕਿਸਤਾਨ ਇਹੋ ਜਿਹੇ ਖਾੜਕੂ ਭੇਜਦਾ ਤਾਂ ਮੋਦੀ ਸਾਹਿਬ ਦੀ ਸਰਕਾਰ ਇੰਡੀਆ ਦੀ ਉਹ ਘੱਟ ਨਹੀਂ ਜਿਸ ਨੇ ਇੱਕ ਪਾਲਿਸੀ ਬਣਾਈ ਹੈ ਕਿ ਜਿਹੜੇ ਵੀ ਸਿੱਖ ਖਾਲਿਸਤਾਨ ਦਾ ਨਾਂ ਲੈਣਗੇ, ਪ੍ਰਚਾਰ ਕਰਨਗੇ, ਉਹਨਾਂ ਨੂੰ ਹਕੂਮਤ ਮਰਵਾ ਦੂਗੀ। ਇਸੇ ਲੜੀ ਦੇ ਵਿੱਚ ਹਰਜਿੰਦਰ ਸਿੰਘ ਨਿੱਜਰ, ਮਲਕ ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਸ਼ਹੀਦ ਕੀਤਾ ਗਿਆ, ਅਵਤਾਰ ਸਿੰਘ ਖੰਡੇ ਨੂੰ ਬਰਮਿੰਘਮ ਯੂਕੇ ਦੇ ਵਿੱਚ ਸ਼ਹੀਦ ਕੀਤਾ ਗਿਆ, ਪਰਮਜੀਤ ਸਿੰਘ ਪੰਜਵਾੜ ਤੇ ਰੋਡੇ ਨੂੰ ਸ਼ਹੀਦ ਕੀਤਾ ਗਿਆ। ਸਾਡੇ ਆਪਣੇ ਮੁਲਕ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਹਰਿਆਣੇ ਦੇ ਵਿੱਚ ਤੇ ਪੰਜਾਬ ਦੇ ਵਿੱਚ ਹਕੂਮਤ ਨੇ ਮੂਸੇਵਾਲੇ ਨੂੰ ਸ਼ਹੀਦ ਕੀਤਾ ਹੈਗਾ। ਸੋ ਜੇ ਪਾਕਿਸਤਾਨ ਖਾੜਕੂ ਜਥੇਬੰਦੀਆਂ ਭੇਜ ਰਿਹਾ ਹੈ ਤਾਂ ਹਿੰਦੂਤਵਾ ਦੀ ਹਕੂਮਤ ਘੱਟ ਨਹੀਂ ਕਰ ਰਹੀ ਸਾਡੇ ਨਾਲ। ਇਹਨਾਂ ਨੇ ਵੀ ਖਾੜਕੂ ਜਥੇ ਜਿਹੜੇ ਉੱਥੇ ਗੈਂਗਸਟਰ ਵਸਾਏ ਹੋਏ ਹੈ, Australia, New Zealand, U K, Canada, America ਦੇ ਵਿੱਚ ਕੋਸ਼ਿਸ਼ ਕੀਤੀ ਹੈ ਕਿ ਆਪਣੇ ਪੰਨੂ ਨੂੰ ਸ਼ਹੀਦ ਕੀਤਾ ਜਾਵੇ, ਪਰ ਅਮਰੀਕਾ ਦੀ ਖੁਫੀਆ ਏਜੰਸੀ ਨੇ ਪਹਿਲਾਂ ਹੀ ਫੜ ਲਏ ਔਰ ਇੱਕ ਗੁਪਤਾ ਉਹਨਾਂ ਨੇ ਗ੍ਰਿਫਤਾਰ ਕੀਤਾ ਹੋਇਆ। ਬਾਕੀ ਇਹ ਸਾਰੇ ਜ਼ਿੰਮੇਵਾਰ ਹੈ ਨਰਿੰਦਰ ਮੋਦੀ, ਡਿਫੈਂਸ ਮਿਨਿਸਟਰ ਰਾਜਨਾਥ ਸਿੰਘ, ਵਿਦੇਸ਼ੀ ਵਜ਼ੀਰ ਜੈਸ਼ੰਕਰ, ਹੋਮ ਮਿਨਿਸਟਰ Amit Shah, national security adviser Goyal, raw ਦਾ ਮੁਖੀ ਤੇ ਰੌ ਦਾ ਸਾਬਕਾ ਮੁਖੀ ਗੋਇਲ, ਇਹ ਸਾਰੇ ਸਿੱਖਾਂ ਦੇ ਮੁਲਜ਼ਮ ਨੇ। ਜਿਹੜੀ ਪਨਾਹ ਪਾਕਿਸਤਾਨ ਨੇ ਦਿੱਤੀ ਹੈ ਸਾਡੇ ਸਿੰਘਾਂ ਨੂੰ, ਜਿਵੇਂ ਭਾਈ ਗਜਿੰਦਰ ਸਿੰਘ ਨੂੰ ਦਿੱਤੀ ਹੈ, ਹੋਰਾਂ ਨੂੰ ਦਿੱਤੀ ਹੈ, ਮੈਂ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਤੇ ਪਾਕਿਸਤਾਨ ਦੇ ਫੌਜ ਦੇ ਜਰਨੈਲ ਦਾ ਬਹੁਤ ਰਿਣੀ ਹੈ ਔਰ ਸ਼ੁਕਰੀਆ ਕਰਦਾ ਕਿ ਕੋਈ ਨਾ ਕੋਈ ਜਗ੍ਹਾ ਸਿੱਖਾਂ ਦੇ ਲਈ ਬਚ ਗਈ ਹੈ, ਜਿੱਥੇ ਉਹ ਆਜ਼ਾਦੀ ਦੀ ਸੋਚ ਰੱਖ ਕੇ ਪਨਾਹ ਲੈ ਰਹੇ ਹੈ। ਸੋ ਮੈਂ ਆਸ ਕਰਦਾ ਕਿ ਖਾਲਿਸਤਾਨ ਦਾ ਜਿਹੜਾ ਆਪਣੀ ਜਦੋਜਹਿਦ ਹੈ, ਉਹ ਮੰਜ਼ਿਲ ਦੇ ਉੱਤੇ ਪਹੁੰਚੂਗੀ ਔਰ ਇਹਨਾਂ ਸ਼ਹੀਦਾਂ ਦਾ ਨਾਮ ਸਦਾ ਅਮਰ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਕੁਐਸਚਨ ਕਰਨਾ ਤਾਂ ਕਰ ਲਓ ਕਿਸੇ ਨੇ।
ਜੇ ਕੋਈ ਸਵਾਲ ਹੈ ਤਾਂ ਇਹਨਾਂ ਜਿਹੜੇ।